ਸਤਿਨਾਮ ਸ੍ਰੀ ਵਾਹਿਗੁਰੂ। ਅੱਜ ਅਸੀਂ ਸੁਚਿੱਤਰ ਜਨਮ ਸਾਖੀਆਂ ਤਹਿਤ ਸੁਣਾਂਗੇ ਵੇਈ ਦਾ ਉਪਦੇਸ਼। ਇੱਕ ਦਿਨ ਰੋਜ਼ ਦੀ ਤਰ੍ਹਾਂ ਗੁਰੂ ਜੀ ਨੇ ਵੇਈ ਵਿੱਚ ਚੁੱਭੀ ਲਾਈ। ਐਸੇ ਅਕਾਲ ਪੁਰਖ ਨਾਲ ਜੁੜੇ ਕਿ ਅਲੋਪ ਹੋ ਗਏ। ਸਾਰੇ ਰੌਲਾ ਪੈ ਗਿਆ ਕਿ ਨਾਨਕ ਜੀ ਡੁੱਬ ਗਏ ਹਨ। ਪਰ ਬੇਬੇ ਨਾਨਕੀ ਦੇ ਬਚਨ ਸਨ, ਮੇਰਾ ਵੀਰ ਡੁੱਬ ਨਹੀਂ ਸਕਦਾ, ਉਹ ਤਾਂ ਡੁੱਬਦਿਆਂ ਨੂੰ ਤਾਰਨ ਆਇਆ ਹੈ। ਗੁਰੂ ਜੀ ਦੀ ਆਪਣੀ ਬਾਣੀ ਤੋਂ, ਭਾਈ ਗੁਰਦਾਸ ਜੀ ਦੀ ਰਚਨਾ ਤੋਂ ਅਤੇ ਪੁਰਾਤਨ ਜਨਮ ਸਾਖੀ ਤੋਂ ਇਹ ਪਤਾ ਲੱਗਦਾ ਹੈ ਕਿ ਗੁਰੂ ਜੀ ਇਕਾਂਤ ਵਿੱਚ ਬੈਠੇ ਕਰਤਾਰ ਦੇ ਧਿਆਨ ਵਿੱਚ ਜੁੜ ਗਏ ਅਤੇ ਉਹਨਾਂ ਦੀ ਆਤਮਾ ਸੱਚਖੰਡ ਪੁੱਜੀ। ਉੱਥੇ ਆਪ ਨੂੰ ਹੁਕਮ ਹੋਇਆ ਕਿ ਇਸ ਤਰ੍ਹਾਂ ਇੱਕ ਥਾਂ ਤੇ ਬਹਿ ਕੇ ਸੱਚ ਧਰਮ ਦਾ ਉਪਦੇਸ਼ ਕਰਨਾ ਕਾਫੀ ਨਹੀਂ, ਇਸ ਉਪਦੇਸ਼ ਦੀ ਸਾਰੀ ਦੁਨੀਆ ਨੂੰ ਲੋੜ ਹੈ। ਸਾਰੀ ਪ੍ਰਿਥਵੀ ਝੂਠ, ਸ਼ਰੀਕੇ, ਫੁੱਟ, ਬੈਰ, ਵਿਰੋਧ, ਈਰਖਾ, ਕ੍ਰੋਧ, ਹੰਕਾਰ ਅਤੇ ਪਾਪਾਂ ਦੇ ਭਾਂਬੜ ਵਿੱਚ ਸੜ ਬਲ ਰਹੀ ਹੈ। ਇਸ ਨੂੰ ਨਾਮ ਅੰਮ੍ਰਿਤ ਦਾ ਛਿੱਟਾ ਦੇ ਕੇ ਠਾਰੋ, ਸ਼ਾਂਤ ਕਰੋ ਅਤੇ ਸੰਸਾਰੀ ਜੀਵਾਂ ਨੂੰ ਸੱਚੇ ਧਰਮ ਵਾਲੀ ਏਕਤਾ, ਪਿਆਰ, ਪਰਉਪਕਾਰ ਵਾਲੀ ਸੱਚੀ ਸੁੱਚੀ ਰਹਿਣੀ ਦੀ ਜਾਂਚ ਸਿਖਾਓ। ਵੈਸੇ ਤਾਂ ਸਹੀ ਪ੍ਰਿਥਵੀ ਦਾ ਕੀ ਹਾਲ ਹੈ? ਹੁਕਮ ਪਾ ਕੇ ਗੁਰੂ ਜੀ ਨੇ ਸੰਸਾਰ ਵੱਲ ਝਾਤੀ ਮਾਰੀ ਤਾਂ ਕੀ ਡਿੱਠਾ? ਭਾਈ ਗੁਰਦਾਸ ਜੀ ਦੇ ਸ਼ਬਦਾਂ ਵਿੱਚ, ਬਾਬਾ ਦੇਖੈ ਧਿਆਨ ਧਰ, ਜਲਤੀ ਸਭ ਪ੍ਰਿਥਵੀ ਦਿਸ ਆਈ। ਬਾਜ ਗੁਰੂ ਗਵਾਰ ਹੈ, ਹੈ ਹੈ ਕਰਦੀ ਸੁਣੀ ਲੁਕਾਈ। ਇਸ ਸੱਚਖੰਡ ਦੀ ਯਾਤਰਾ ਤੋਂ ਗੁਰੂ ਜੀ 3 ਦਿਨਾਂ ਮਗਰੋਂ ਮੁੜੇ। ਪੁਰਾਤਨ ਜਨਮ ਸਾਖੀ ਦੇ ਸ਼ਬਦਾਂ ਵਿੱਚ, ਪਰਮੇਸ਼ਵਰ ਕੇ ਸੇਵਕ ਗੁਰੂ ਜੀ ਨੂੰ ਪਰਮੇਸ਼ਰ ਪਾਸ ਲੈ ਗਏ ਤਾਂ ਅੰਮ੍ਰਿਤ ਦਾ ਕਟੋਰਾ ਭਰ ਭਰ ਆਗਿਆ ਨਾਲ ਮਿਲਿਆ। ਹੁਕਮ ਹੋਇਆ, ਨਾਨਕ, ਇਹ ਅੰਮ੍ਰਿਤ ਨਾਮ ਕਾ ਪਿਆਲਾ ਹੈ, ਤੂੰ ਪੀਓ। ਤਬ ਗੁਰੂ ਨਾਨਕ ਤਸਲੀਮ ਕੀਤੀ, ਪਿਆਲਾ ਪੀਤਾ। ਸਾਹਿਬ ਮਿਹਰਬਾਨ ਹੋਇਆ, ਬਚਨ ਕੀਤਾ, ਨਾਨਕ ਮੈਂ ਤੇਰੇ ਕੋਲ ਹਾਂ, ਮੈਂ ਤੇਰੇ ਤਾਈਂ ਨਿਹਾਲ ਕੀਆ ਹੈ। ਤੂੰ ਜਾਓ ਕਰ ਮੇਰਾ ਨਾਮ ਜਪ ਔਰ ਲੋਗੋਂ ਥੋ ਵੀ ਜਪਾਏ ਔਰ ਸੰਸਾਰ ਥੀ ਨਿਰਲੇਪ ਰਹੋ। ਨਾਮ ਦਾਨ, ਇਸ਼ਨਾਨ, ਸੇਵਾ, ਸਿਮਰਨ ਵਿੱਚ ਰਹੋ। ਮੈਂ ਤੇਰੇ ਤਾਈਂ ਆਪਣਾ ਨਾਮ ਦਿਆ ਹੈ, ਤੂੰ ਇਹ ਕਿਰਤ ਕਰ।
ਤਬ ਗੁਰੂ ਜੀ ਨੇ ਮੱਥਾ ਟੇਕਿਆ ਤੇ ਭੀ ਤੇਰੀ ਕੀਮਤ ਨਾ ਪਾਵੈ, ਉਹ ਕੇਵਡ ਆਖੈ ਨਾਉ ਦੀ ਧੁਨ ਲਗਾਈ। ਉਧਰੋਂ ਇਹ ਧੁਨੀ ਉੱਠੀ, ਨਾਨਕ ਮੇਰਾ ਹੁਕਮ ਤੇਰੀ ਨਜ਼ਰੀ ਆਇਆ ਹੈ, ਤੂੰ ਮੇਰੇ ਹੁਕਮ ਦੀ ਸਿਫਤ ਕਰ। ਤਦ ਗੁਰੂ ਜੀ ਨੇ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਉਚਾਰਿਆ। ਉਥੋਂ ਹੀ ਜਾਪ ਮਿਲਿਆ। ਪੁਰਾਤਨ ਜਨਮ ਸਾਖੀ ਵਾਲਾ ਇਹ ਗੱਲ ਜਾਰੀ ਲਿਖਦਾ ਹੈ ਕਿ ਤਦ ਫੇਰ ਸੱਚ ਪੁਰਖ ਤੋਂ ਆਗਿਆ ਪਾਈ ਤੇ ਹੁਕਮ ਹੋਇਆ, ਨਾਨਕ ਜਿਸ ਉੱਪਰ ਤੇਰੀ ਨਜ਼ਰ, ਜਿਸ ਉੱਪਰ ਮੇਰੀ ਨਜ਼ਰ, ਜਿਸ ਉੱਪਰ ਤੇਰਾ ਕਰਮ, ਤਿਸ ਉੱਪਰ ਮੇਰਾ ਕਰਮ, ਮੇਰਾ ਨਾਉ ਪਾਰ ਬ੍ਰਹਮ, ਤੇਰਾ ਨਾਉ ਗੁਰੂ ਪਰਮੇਸ਼ਵਰ। ਨਿਮਰਤਾ ਵਿੱਚ ਤੂੰ ਦਰਿਆਓ ਦਾਨਾ, ਬੀਨਾ ਮੈਂ ਮਛਲੀ, ਕੈਸੇ ਅੰਤ ਲਾਹੋ, ਗਾ ਕੇ ਗੁਰੂ ਨਾਨਕ ਵਾਪਸ ਮੁੜੇ। ਭਾਈ ਨੰਦ ਲਾਲ ਜੀ ਨੇ ਜੰਗਨਾਮਾ ਵਿੱਚ ਬਖਸ਼ਿਸ਼ ਦਰੋਂ ਲੈਣ ਦੀ ਸਾਖੀ ਅਤੇ ਬਚਨਾਂ ਨੂੰ ਇਸ ਤਰ੍ਹਾਂ ਲਿਖਿਆ ਹੈ। ਅਕਾਲ ਪੁਰਖ ਨੇ ਬਾਬੇ ਨਾਨਕ ਨੂੰ ਦੋਹਾਂ ਜਹਾਨਾਂ ਦਾ ਮੁਰਸ਼ਿਦ ਦਾ ਖਿਤਾਬ ਦਿੱਤਾ ਅਤੇ ਅਨੇਕਾਂ ਬਖਸ਼ਿਸ਼ਾਂ ਨਾਲ ਨਿਵਾਜਿਆ। ਗੁਰੂ ਜੀ ਨੇ ਨਿਮਰਤਾ ਨਾਲ ਕਿਹਾ, ਵਾਹਿਗੁਰੂ ਮੈਂ ਤੇਰਾ ਬੰਦਾ ਹਾਂ, ਤੇਰਾ ਗੁਲਾਮ ਹਾਂ, ਤੇਰੇ ਸਾਜੇ ਹਰ ਆਮ ਖਾਸ ਬੰਦੇ ਦੀ ਮੈਂ ਧੂੜ ਹਾਂ। ਵਾਹਿਗੁਰੂ ਵੱਲੋਂ ਇਹ ਵਚਨ ਕਹੇ ਗਏ, ਹੇ ਨਾਨਕ, ਮੇਰਾ ਸਰੂਪ, ਮੇਰੀ ਪੂਰਨ ਜੋਤ ਤੇਰੇ ਵਿੱਚ ਹੈ, ਮੈਂ ਆਪ ਤੇਰੇ ਵਿੱਚ ਹਾਂ, ਤੇਰੇ ਅੰਦਰ ਹੋਰ ਗੈਰ ਕੋਈ ਨਹੀਂ। ਭਾਈ ਨੰਦ ਲਾਲ ਜੀ ਅਨੁਸਾਰ ਸੰਸਾਰ ਫੇਰੀ ਕਰਨ ਦੀ ਆਗਿਆ ਹੋਈ। ਇਹ ਵੀ ਵਚਨ ਹੋਏ ਕਿ ਜਿਨ੍ਹਾਂ ਨੇ ਸਿੱਧੀ ਕਰਮਾਂ, ਕਰਾਮਾਤਾਂ ਅਤੇ ਜਾਦੂ ਨੂੰ ਹੀ ਧਰਮ ਬਣਾ ਲਿਆ ਹੈ, ਉਹਨਾਂ ਨੂੰ ਸੱਚਾ ਮਾਰਗ ਦੱਸੋ ਤਾਂ ਕਿ ਉਹ ਸਿਮਰਨ ਰਾਹੀਂ ਸੱਚ ਨੂੰ ਪਾ ਸਕਣ। ਉਹਨਾਂ ਨੂੰ ਜਾਤ ਪੱਕੀ ਕਰਨ ਦਾ ਵੱਲ ਸਿਖਾਓ। ਸੰਸਾਰ ਨੂੰ ਦੁੱਖ ਸੁੱਖ ਦਾ ਅੰਤਰ ਪਤਾ ਨਹੀਂ ਹੈ। ਮੇਰੇ ਵੱਲੋਂ ਮੂੰਹ ਮੋੜ ਕੇ ਦੁਖੀ ਹੋ ਰਹੇ ਹਨ, ਉਹਨਾਂ ਦਾ ਮੂੰਹ ਇੱਧਰ ਫੇਰ ਦਿਓ। ਪ੍ਰਭੂ ਦੀ ਯਾਦ ਵਿੱਚ ਬਿਨਾਂ ਹੋਰ ਕੋਈ ਸਹਾਈ ਨਹੀਂ। ਇਸ ਸੰਬੰਧੀ ਭਾਈ ਗੁਰਦਾਸ ਜੀ ਲਿਖਦੇ ਹਨ, ਪਹਿਲਾਂ ਬਾਬੇ ਪਾਇਆ ਬਖਸ਼ ਦਰ ਪਿੱਛੋਂ ਦੇ ਫੇਰ ਘਾਲ ਕਮਾਈ, ਰੇਤ ਅਕ ਆਹਾਰ ਕਰ ਰੋੜਾ ਕੀ ਗੁਰ ਕੀਆ ਵਿਛਾਈ। ਭਾਰੀ ਕਰੀ ਤਪੱਸਿਆ ਵੱਡੇ ਭਾਗ ਹਰ ਸਿਉ ਬਣ ਆਈ। ਬਾਬਾ ਪੈਧਾ ਸੱਚਖੰਡ ਨੌ ਨਿਧ ਨਾਮ ਗਰੀਬੀ ਪਾਈ। ਬਾਬਾ ਦੇਖੈ ਧਿਆਨ ਧਰ ਜਲਤੀ ਸਭ ਪ੍ਰਿਥੀ ਦਿਸ ਆਈ। ਬਾਜ ਗੁਰੂ ਗਵਾਰ ਹੈ, ਹੈ ਹੈ ਕਰਦੀ ਸੁਣੀ ਲੁਕਾਈ। ਬਾਬੇ ਭੇਖ ਬਣਾਇਆ ਉਦਾਸੀ ਕੀ ਰੀਤ ਚਲਾਈ, ਚੜ੍ਹਿਆ ਸੋਧਨ ਧਰਤ ਲੁਕਾਈ। ਹੁਣ ਉਹ ਹੋਰ ਦੇ ਹੋਰ ਹੋ ਚੁੱਕੇ ਸਨ। ਚੌਥੇ ਦਿਨ ਜਦ ਸ਼ਹਿਰ ਵਿੱਚ ਦਾਖਲ ਹੋਏ ਤਾਂ ਆਪਣੇ ਡੇਰੇ ਤੇ ਜਾ ਕੇ ਸਭ ਕੁਝ ਗਰੀਬਾਂ ਨੂੰ ਵੰਡ ਦਿੱਤਾ ਅਤੇ ਚੁੱਪ ਧਾਰ ਲਈ। ਜਦ ਬੋਲਣ ਤਾਂ ਇਹੋ ਹੀ ਕਹਿਣ, ਨਾ ਕੋ ਹਿੰਦੂ ਨਾ ਕੋ ਮੁਸਲਮਾਨ। ਇਸਲਾਮੀ ਰਾਜ ਵਿੱਚ ਅਜਿਹਾ ਨਾਅਰਾ ਲਾਉਣਾ ਸਿਰ ਤੇ ਕਫਨ ਬੰਨ੍ਹ ਕੇ ਹੀ ਲਾਇਆ ਜਾ ਸਕਦਾ ਸੀ। ਸਾਰੇ ਰੌਲਾ ਪੈ ਗਿਆ ਅਤੇ ਸਾਰਾ ਸ਼ਹਿਰ ਹੀ ਦਰਸ਼ਨਾਂ ਨੂੰ ਉਮੜ ਪਿਆ। ਕੁਝ ਲੋਕ ਪੁੱਛਣ ਲੱਗੇ, ਇੱਕ ਰਾਹ ਮੁਸਲਮਾਨਾਂ ਦਾ ਹੈ, ਦੂਜਾ ਹਿੰਦੂਆਂ ਦਾ, ਤੁਸੀਂ ਕਿਹੜੇ ਰਾਹ ਵਿੱਚ ਹੋ? ਗੁਰੂ ਜੀ ਨੇ ਫਰਮਾਇਆ, ਮੇਰਾ ਰਾਹ ਖੁਦਾ ਦਾ ਰਾਹ ਹੈ। ਖੁਦਾ ਨਾ ਹਿੰਦੂ ਹੈ ਨਾ ਮੁਸਲਮਾਨ ਹੈ। ਸਾਡੀ ਨਜ਼ਰ ਵਿੱਚ ਕੋਈ ਵੀ ਹਿੰਦੂ ਮੁਸਲਮਾਨ ਨਹੀਂ। ਉੱਥੇ ਦੌਲਤ ਖਾਂ ਦੇ ਅਹਿਲਕਾਰ ਪੁੱਜੇ ਤਾਂ ਉਹਨਾਂ ਨਵਾਬ ਵੱਲੋਂ ਸੰਦੇਸ਼ ਦਿੱਤਾ। ਜਦ ਗੁਰੂ ਨਾਨਕ ਨੇ ਕਿਹਾ, ਮੈਂ ਤੇਰੇ ਖਾਨ ਦੀਆ ਕਿਆ ਪਰਵਾਹ ਪੜੀ ਹੈ। ਇਹ ਦੂਜਾ ਇਨਕਲਾਬ ਸੀ। ਸ਼ਾਹਾਂ ਦੀ ਪਰਵਾਹ ਹਟਾਉਣੀ ਹੀ ਖੁਦਾਈ ਬੰਦਿਆਂ ਦਾ ਕੰਮ ਹੈ। ਮਨਮੁਖ ਹੋਇਆ ਬੰਦੇ ਦਾ ਬੰਦਾ ਪਾਤਸ਼ਾਹ ਦਾ ਕਹਿਣਾ ਸੀ। ਜਦ ਦੌਲਤ ਖਾਨ ਨੂੰ ਪਤਾ ਲੱਗਾ ਕਿ ਅਹਿਲਕਾਰਾਂ ਨੇ ਰੋਹਬ ਨਾਲ ਗੁਰੂ ਜੀ ਨੂੰ ਬੁਲਾਉਣਾ ਚਾਹਿਆ ਸੀ, ਤਾਂ ਉਸਨੇ ਅਹਿਲਕਾਰਾਂ ਨਾਲ ਗੁੱਸਾ ਕੀਤਾ ਅਤੇ ਨਿਰਮਤਾ ਸਹਿਤ ਅਕਹਿਲ ਭੇਜਿਆ ਕਿ ਨਾਨਕ ਜੀ ਰਜਾਏ ਖੁਦਾਈ ਨੂੰ ਆਓ। ਜਦ ਦੌਲਤ ਖਾਂ ਪਾਸ ਪੁੱਜੇ ਤਾਂ ਨਵਾਬ ਨਾਲ ਦਸਤ ਪੰਜਾ ਲੈ ਕੇ ਬੈਠ ਗਏ। ਕਾਜ਼ੀਆਂ ਨੇ ਗੁੱਸਾ ਮਨਾਇਆ ਕਿ ਬਗੈਰ ਸਿਰ ਝੁਕਾਇਆਂ ਦਸਤ ਪੰਜਾ ਲੈ ਕੇ ਬੈਠਣਾ ਦਰਬਾਰੀ ਮਰਿਆਦਾ ਦੀ ਉਲੰਘਣਾ ਹੈ। ਗੁਰੂ ਜੀ ਦਾ ਜਵਾਬ ਸੀ, ਹਰਸੀ ਕੀ ਸਿਰ ਝੁਕਦਾ ਹੈ, ਬਗੈਰ ਲਾਲਚ ਵਾਲੇ ਦਾ ਸਿਰ ਹਮੇਸ਼ਾ ਉੱਚਾ ਹੀ ਰਹਿੰਦਾ ਹੈ। ਜਦ ਦੌਲਤ ਖਾਨ ਨੇ ਮਨ ਟਿਕਾਣੇ ਦਾ ਤਰੀਕਾ ਪੁੱਛਿਆ ਤਾਂ ਗੁਰੂ ਜੀ ਨੇ ਕਿਹਾ, ਜਿਉਂ-ਜਿਉਂ ਤੇਰਾ ਧਿਆਨ ਨਿਕਲ ਜਾਏ ਤਿਉਂ-ਤਿਉਂ ਦ੍ਰਿੜ ਕਰ। ਫਿਰ ਕਾਜ਼ੀਆਂ ਨੇ ਆਖਿਆ ਕਿ ਜੋ ਵੀ ਹਜ਼ਰਤ ਤੇ ਈਮਾਨ ਲਿਆਉਣਗੇ ਉਹ ਹੀ ਛੁੱਟਣਗੇ। ਗੁਰੂ ਜੀ ਨੇ ਆਖਿਆ, ਐਸਾ ਨਹੀਂ, ਜੋ ਪਰਾਇਆ ਹੱਕ ਖਾਂਦੇ ਹਨ ਉਹ ਹੀ ਨਰਕਾਂ ਨੂੰ ਜਾਂਦੇ ਹਨ। ਪਰਾਇਆ ਹੱਕ ਖੁਦਾ ਅਤੇ ਹਜ਼ਰਤ ਨੇ ਮਨ੍ਹਾ ਕੀਤਾ ਹੈ। ਜਿੱਥੇ ਗੁਰੂ ਜੀ 3 ਦਿਨ ਵੇਈ ਤੋਂ ਪ੍ਰਗਟ ਹੋਏ ਸਨ, ਉਸ ਜਗ੍ਹਾ ਤੇ ਗੁਰਦੁਆਰਾ ਸੰਤ ਘਾਟ ਸੁਸ਼ੋਭਿਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।